ਵੱਟੂ ਪਿੰਡਾ ਕਹਿੰਦੇ ਗੋਰੇ ਦਾ, ਸ਼ੇਰਪੁਰ ਦੋਨਾਂ ਵਾਲਾ ਵੀ ਤਿਆਰ ਬਰ ਤਿਆਰ ਹੈ, ਮਹਿਮਦ ਵਾਲੀ ਹੈ। ਪਰ ਆਓ ਦੇਖਾਂਗੇ ਸੱਤੂ ਸ਼ੇਰਪੁਰ ਦੋਨਾਂ ਦਾ, ਪਰ ਮੁੰਡਾ ਹੱਥ
ਤੋਂ ਨਵ ਸ਼ਾਹ ਟੋਲਟ ਸਾਡਾ ਕੈਨੇਡਾ ਤੋਂ ਲਾਈਵ ਜੁੜੇ ਹੋਏ ਹੈ। ਵੱਡਾ ਸਤਿਕਾਰ ਆਜ਼ਾਦ ਗਰੁੱਪ ਵਾਲਿਆਂ ਦਾ। ਪਰ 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 ਆ ਮੁੰਡੇ ਦੇ ਪਰ ਲੱਗਿਆ, ਵੇਖੀ ਟਡਵੰਡੇ ਪੈਣ ਵਾਲਿਆ, ਆ ਤੇਰੇ ਚਰਚੇ ਵੱਡੇ ਪੱਧਰ ਤੇ ਆ ਨੌਜਵਾਨਾ। ਕੈਨੇਡਾ ਰਹਿੰਦਾ, ਮਾਨ ਕਰਦਾ ਚੋਤੇ ਤੇ, ਮਾਨ ਕਰਦਾ ਪੱਟਾ ਭਰਾ ਸਾਡਾ ਕਿ ਕਹਿੰਦਾ ਪਾਕੇ ਮੱਲ ਤਗੜਾ ਹੈ, ਪੱਟਾਂ ਨਾਲ ਪੱਟ ਖਹਿੰਦੇ ਐ, ਇਹਦੇ ਟੌਲਾਂ ਨੂੰ ਕਿੱਥੇ ਹੱਥ ਪੈਂਦੇ ਐ, ਇਹ ਕਿਹੜੇ ਪਿੰਡ ਦਾ ਲੋਕੀ ਘੱਟ ਪੁੱਛਦੇ ਵੱਧ ਦੱਸਦੇ ਐ। ਆ ਫਤਿਹ ਕੰਮ ਹੈ ਬਈ, ਤਾੜੀ ਮਾਰੋ ਜ਼ੋਰਦਾਰ।
ਫਤਾਹਪੁਰੀਆ। ਚਾਰ ਤਿਆਰ ਬਰ ਤਿਆਰ ਨੇ, ਫਤਾਹਪੁਰੀਆ ਏਕਮ, ਪਰ ਆ ਕਹਿੰਦੇ ਫਰੰਦੀਪੁਰ।
ਮੈਂ ਸੈਤੋਵਾਲ ਪਿੰਡ ਵਾਲਿਆ ਗੁਰਦੀਪ ਨੂੰ ਟੱਚ ਕਰਕੇ ਭੱਜ ਮੱਲਾ, ਪਰ ਸਾਹਮਣੇ ਟੱਕਰਾਂ ਹੋ ਗਈਆਂ।
ਪ੍ਰਭਾ ਹੈ ਰਾਣਾ ਸਾਡਾ ਲਾਲੂ ਘੁੰਮਣ ਵਾਲਾ ਕੈਨੇਡਾ ਤੋਂ ਮਾਣ ਕਰਦਾ ਹੈ, ਵੱਡਾ ਮਾਣ ਸਨਮਾਨ ਦਿੱਤਾ, ਪਰ ਦੇਖਾਂਗੇ ਸਾਹਮਣੇ।
ਜੋਤਾ ਹੈ ਜੁੱਪ ਦਾ ਜ਼ਿਕਰ ਚੱਲਦਾ ਜਿੰਨਾ ਪਿੰਡਾਂ ਦਾ ਜਾਂਦੇ ਉਹਨਾਂ ਦਾ ਜ਼ਿਕਰ ਚੱਲਦਾ।
ਚਾਰ ਤਿਆਰ ਬਰ ਤਿਆਰ ਨੇ, ਕਿ ਦੇਖਾਂਗੇ ਸਾਹਮਣੇ ਮਾਧੋਪੁਰੀਆ ਗੁਰਦੀਪ ਹੈ, ਗੱਲ ਸਿੰਧੜਾ।
ਸੋਹਣੇ ਸਰੀਰ ਦਾ ਮਾਲਕ ਹੈ, ਡੌਲੇ ਉੱਤੇ ਜੱਟ ਪੱਟਾਂ ਉੱਤੇ ਪੈਣ ਮੱਛਲੀਆਂ, ਮੱਸਲਾਂ ਦੇ ਨਾਲ ਦੇਖੋ ਛਾਤੀਆਂ ਨੇ ਬੱਲੀਆਂ।
ਅੰਗਰੇਜ਼ ਸਿੰਘ ਨਾਮ ਮੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ਼ਹੀਦ ਬਾਬਾ ਵੀਰ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਪਿੰਡ ਪੰਡੋਰੀ ਹੱਸਣ ਦੀ ਸੰਗਤ ਨੇ ਤੇ ਸਮੂਹ ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਬੜੇ ਵੱਡੇ ਪੱਧਰ ਤੇ ਮਨਾਇਆ ਹੈ।
ਚੰਗਾ ਜੁੱਸਾ ਖਿਡਾਰੀ ਦੀ ਨਿਸ਼ਾਨੀ ਮਿੱਤਰੋ, ਆ ਸਾਨਾ ਵਾਂਗਣਾ ਭਿੜਦੀ ਮੈਦਾਨਾਂ 'ਚ ਜਵਾਨੀ ਮਿੱਤਰੋ। ਸ਼ਾਹਪੁਰੀਏ ਦੀ ਕਬੱਡੀ ਉੱਤੇ ਆਓ ਬਾਲ ਗੱਭਰੂਆ।
ਫਤਾਹਪੁਰੀਆ ਆਇਆ ਦਾ ਮੁੱਲ ਮੋੜ ਕੇ ਤੇ ਕਰੀ ਮਾਝੀਆ ਨਾਲ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ।
ਇੱਥੇ ਗੋਪੀ ਫਰੰਦੀਪੁਰ ਤੇ ਵੱਡੀਆਂ ਟੀਮਾਂ ਦੇ ਮੈਚ ਹੋ ਰਹੇ ਨੇ ਪੰਡੋਰੀ ਹੱਸਣ ਦੇ ਵਿੱਚ।
ਹਾਂ, ਦੁੱਖ ਤੋੜਦੇ, ਦੁੱਖ ਤੋੜਦੇ। ਮੇਲਾ ਪੰਡੋਰੀ ਹਸਨ ਦਾ ਦੁਨੀਆ ਆਸ਼ਸ ਕਰਦੀ ਹੈ, ਦੁਨੀਆ ਆਖਦੀ ਹੈ, ਹਰਸ਼ਵੀਰ ਆਖਦੇ ਹੈ, ਸੱਚੀ ਸਲਾਮ ਆ ਗਿਆ।
ਅਸੀਂ ਆਉਣ ਵਾਲਾ ਸਮਾਂ ਇਹ ਆਨੇ ਆ ਵੀ ਜਿਹੜੇ ਨੌਜਵਾਨ ਪੀੜ੍ਹੀ ਆ, ਇਹ ਨਸ਼ਿਆਂ ਤੋਂ ਬਚੇ ਤੇ ਖੇਡਾਂ ਲਈ ਦਾ ਖਿਆਲ ਕਰੇ, ਧਿਆਨ ਕਰੇ, ਕਿਉਂਕਿ ਨਸ਼ੇ ਦਾ ਜ਼ੋਰ ਬੜਾ ਆ, ਬਹੁਤ ਜ਼ਿਆਦਾ ਜ਼ੋਰ ਚੱਲ ਰਿਹਾ।
ਉਧਰਲੇ ਪਾਸੇ ਚਾਰ ਕਬੱਡੀਆਂ ਚਾਰ ਤਾੜੀਆਂ ਉੱਤੇ ਕਬੱਡੀ ਤੇਜਪਾਲ ਸੁਰਖੀਆ ਪਾ ਗਿਆ ਹੈ ਤੇ ਫੈਸਲਾ ਸਰਦਾਰ ਦਿਲਬਾਗ ਸਿੰਘ ਘਰਿਆਲੇ ਵਾਲਾ ਫਰਮਾ ਗਿਆ ਹੈ।
ਇਹ ਮਹਾਂਪੁਰਖਾਂ ਦਾ ਦਰਬਾਰ ਆ ਬਾਬਾ ਵੀਰ ਸਿੰਘ ਦਾ ਜੀ। ਤੇ ਬਾਕੀ ਇਹ ਆ ਵੀ ਕਬੱਡੀ ਹੋਣ ਡਈ ਆ, ਕਬੱਡੀ ਹੁਣ ਹੋ ਗਈ ਬਾਅਦ ਦੇ ਵਿੱਚ ਤੇ ਮੁੜ ਕੇ ਪ੍ਰਸ਼ਾਦਾ
ਨੰਬਰ ਰੇਡਰ ਦਾ ਉਹ ਧੂੜ ਕੋਟੀਆ ਬਾਲਮ ਆ ਗਿਆ ਵੀਰਾ ਕਰ ਗੱਲ ਮੁੰਡੇ ਦੀ।
ਉਧਰ ਵੱਡਾ ਐਲਾਨ ਹੋ ਗਿਆ ਬਾਜਾ ਪੱਲਕੀ ਯੂ ਐਸ ਏ ਤੋਂ, ਵੱਡਾ ਭਰਾ ਨਾਮ ਕਰਾਉਂਦਾ ਵੀ ਫਤਾਹਪੁਰੀ ਏਕਮ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ।
ਪਾਣੀ ਉੱਥੇ ਛਕਣਗੇ। ਇਹਨਾਂ ਨੂੰ ਫਿਰ ਇਨਾਮ ਨੂਮ ਜਿਹੜੇ ਦੇਣੇ ਦੇਵਾਂਗੇ ਉੱਥੇ ਜਿਹੜੇ ਬਣਦੇ ਆ। ਤੇ ਗੱਲ ਇਹ ਆ ਵੀ ਹਰ ਸਾਲ ਦੀ ਤਰ੍ਹਾਂ ਬੜੇ ਸ਼ਰਧਾ ਤੇ ਧੂਮ ਧੂਮ ਧਾਮ ਨਾਲ ਮਨਾਇਆ ਗਿਆ ਮੇਲਾ।
ਤੇ ਉਧਰ ਨਾਲਦੀਪ ਸਾਡਾ ਵੱਡਾ ਭਰਾ ਯੂ ਐਸ ਏ ਤੋਂ ਕਹਿੰਦੇ ਵੀ ਮਾਨਕਾ ਫਗਵਾੜੇ ਦੀ ਜਿੰਨੇ ਵੀ ਖਿਡਾਰੀ ਜੱਫੇ ਲਾਉਣ ਉਹਨੇ ਪੰਜ ਪੰਜ ਸੌ ਹੋਣਗੇ।
ਇਹ ਮੇਲੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅਰਦਾਸ ਕਰਦੇ ਹਾਂ ਵੀ ਸਤਿਗੁਰੂ ਬਾਬਾ ਵੀਰ ਸਿੰਘ ਜੀ ਆਪਣੇ ਬੱਚਿਆਂ ਦੀ ਚੜ੍ਹਦੀ ਕਲਾ ਰੱਖੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਤੁਹਾਡੇ ਧੂਮ-ਧਾਮ ਨਾਲ ਸੇਵਾ ਕਰਨ ਮੇਲੇ ਦੇ ਉੱਤੇ।
ਆਹ ਫਰੰਦੀਪੁਰੀਆ ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ, ਤਿੰਨਾਂ ਜੱਫਿਆਂ ਤੇ ਲਾਇਆ ਮੇਰੇ ਵੀਰੋ।
ਮਹਾਰਾਜ ਕਿਰਪਾ ਕਰੋ, ਸਤਿਗੁਰੂ ਮਿਹਰਾਂ ਕਰਿਓ, ਸਾਰੀ ਸੰਗਤ ਤੇ ਮਿਹਰਾਂ ਕਰੇ ਪਾਤਸ਼ਾਹ।
ਹਾਂ, ਬਾਲਮ ਲੈ ਗਿਆ, ਇੱਕ ਲੱਗ ਗਿਆ ਫਰੰਦੀਪੁਰੀਆ ਗੋਪੀ ਦਾ, ਅਗਲੇ ਦੋ ਜੱਫੇ ਤੇ ਰੁਪਈਆ ਦਸ ਹਜ਼ਾਰ।
ਬਾਕੀ ਹਰ ਸਾਲ ਦੀ ਤਰ੍ਹਾਂ ਹੀ ਵੱਡੇ ਪੱਧਰ ਤੇ ਕਬੱਡੀ ਪੰਡੋਰੀ ਹੱਸਣ ਦੀ ਮੈਨੇਜਮੈਂਟ ਕਮੇਟੀ ਕਰਾਉਂਦੀ ਆ ਤੇ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ।
ਗੋਪੀ ਦੇ ਜੱਫੇ ਲਾ ਲਾ ਕੇ ਕਰਾਉਂਦੀ ਆ ਬਸ ਦਸ ਰੁਪਈਆ ਦਸ ਹਜ਼ਾਰ, ਦਸ ਦਸ ਹਜ਼ਾਰ ਰੁਪਇਆ ਦਿੱਤਾ ਜਾਣਾ ਮੇਰੇ ਮਿੱਤਰੋ। ਲਓ ਸਾਹਮਣੇ ਪਾਸੇ ਕਬੱਡੀ ਇੰਦਰਜੀਤ ਦਾ, ਅੱਜ ਇੰਦਰ ਦੇਵਤਾ ਵੀ।
ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।